ਇਹ ਚੱਲੀ, ਇਹ ਘੱਟ ਹੀ ਚੱਲੀ ਹੋਈ ਹੈ ਜੀ, ਇਹ ਚੱਲੀ ਹੋਈ ਹੈ ਚੌਦਾਂ ਹਜ਼ਾਰ ਚੱਲੀ ਹੋਈ ਆ।
ਹੂੰ ਠੀਕ ਆ।
ਇਹਦੀ ਹੈਗੀ ਅਠਾਰਾਂ ਪਝੱਤਰ ਦੀ ਡਿਮਾਂਡ ਆ ਜੀ।
ਅਠਾਰਾਂ ਪਚੱਤਰ ਦੀ।
ਹਾਂਜੀ, ਇਹ ਫੋਰ ਬਾਈ ਫੋਰ ਆਟੋ ਆ।
ਇਹਦੇ ਵਿੱਚ ਆਪਣੇ ਰੂਬੀਕੌਨ ਵਾਲੀ ਗ੍ਰਿਲ ਆ ਗਈ ਹਨਾ, ਅਲੋਏ ਵੀਲ ਵਗੈਰਾ ਆ ਗਏ।
ਰੂਬੀਕੌਨ ਦੀ ਗਰਿੱਲ ਆ ਗਈ ਆ ਜੀ, ਲਾਈਟਾਂ ਚੇਂਜ ਆ ਗਈਆਂ, ਆਹ ਅਲਾਏ ਚੇਂਜ ਆ ਗਏ।
ਪੰਜਾਬ ਦੇ ਵਿੱਚ ਸਭ ਤੋਂ ਫੇਵਰਟ ਮੈਂ ਕਹਿੰਦਾ ਇਸ ਟਾਈਮ ਟ੍ਰੈਂਡ ਕਰ ਰਹੀਆਂ ਇਹ ਗੱਡੀਆਂ ਹਨਾ, ਸਕਾਰਪੀਓ।
ਹਾਂਜੀ ਹਾਂਜੀ, ਇਹ ਹੈਗੀ ਆ ਜੀ ਦੋ, ਪਹਿਲੀ ਹੈਗੀ ਆ ਫਸਟ ਓਨਰ ਫੁੱਲ ਬੀਮਾ, ਦੋ ਹਜ਼ਾਰ ਉੱਨੀ ਮਾਡਲ, ਐਸ ਨੌਂ।
ਹੂੰ ਫਸਟ ਵਨ। ਇਹਦੇ ਵਿੱਚ ਇੱਕ ਖਾਸ ਆ ਗਈ, ਅਲੋਏ ਵੀ ਲਾ ਕੇ ਪਲਾਟੀ ਦੇ।
ਹਾਂਜੀ, ਅਲਾਏ ਆ ਗਏ ਜੀ, ਐਕਸਟਰਾ ਪਏ ਹੋਏ ਨੇ, ਸੀਟ ਕਵਰ ਐਕਸਟਰਾ ਆ ਗਿਆ।
ਠੀਕ ਆ। ਹੂੰ
ਇਹ ਫਸਟ ਓਨਰ ਫੁੱਲ ਬੀਮਾ, ਇਹ ਅਠਾਨਵੇਂ ਹਜ਼ਾਰ, ਅਠਾਨਵੇਂ ਜਾਂ ਲੱਖ ਦੇ ਕਰੀਬ ਵਿਦ ਸਰਵਿਸ ਰਿਕਾਰਡ ਆ, ਸਾਰੀ ਜੈਨੂਅਨ ਕਾਰ ਆ ਜੀ।
ਹੂੰ ਜੈਨ। ਹੂੰ
S S first owner ਫੁੱਲ ਬੀਮਾ, ਤੇ ਇਹ ਚੱਲੀ ਆ ਮੇਰੇ ਹਿਸਾਬ ਨਾਲ ਪਚਾਨਵੇਂ ਹਜ਼ਾਰ ਵਿਦ ਰਿਕਾਰਡ।
ਠੀਕ ਆ।
ਇਹਦੀ ਡਿਮਾਂਡ ਹੈਗੀ ਆ ਜੀ ਆਪਣੇ ਦੂਜੇ ਦੀ ਸਵਾ ਕੁ ਨੌ ਦੀ ਰੇਂਜ ਦੇ ਵਿੱਚ ਮਿਲੇ।
ਸਵਾ ਨੌ ਲੱਖ।
ਪਹਿਲੇ ਟਾਇਰਾਂ ਤੇ ਕਾਰ ਆ, ਸਾਰੀ ਓਰੀਜਨਲ ਆ। ਤੇ ਇਹਦਾ ਇੰਟੀਰੀਅਰ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਵਧੀਆ, ਤੇ ਉਨਾਸੀ ਸੌ ਕਿਲੋਮੀਟਰ ਕਾਰ ਚੱਲੀ ਹੋਈ ਆ।
ਠੀਕ ਆ। ਹੂੰ ਬਈ ਉਨਾਸੀ ਸੌ ਕਿਲੋਮੀਟਰ ਗੱਡੀ ਚੱਲੀ ਆ।
ਹਾਂਜੀ, ਇਹ ਗਰੰਟੀ ਆ ਜੀ। ਆ ਦੇਖੋ, ਆ ਸਾਰੇ ਸਟਿੱਕਰ ਸਟੁੱਕਰ ਜੇ ਨਾ ਉਵੇਂ ਉਵੇਂ ਹੀ ਲੱਗੇ ਹੋਏ ਨੇ ਉੱਪਰ।
ਹਾਂ
ਆ ਸਟਿੱਕਰ ਦੀ ਗੱਲ ਕਰੀਏ, ਆ ਚੀਜ਼ ਵਾਲੇ ਤੇ ਆ ਉੱਤੇ ਉਹਦੇ ਤੇ ਆਪਣੇ ਮੀਟਰ ਤੇ ਸਾਰਾ ਕੁਝ ਉਵੇਂ ਆ, ਜਾਣੀ ਇਹ ਰਿਟਰਨ ਚ ਦੇ ਦੂੰਗਾ।
ਠੀਕ ਆ। ਹਾਂ ਹਾਂ ਬਾਈ ਮੈਂ ਕਿਹਾ ਯਾਰ ਵੀ।
ਮੀਟਰ ਨੂੰ ਚਾਬੀ ਲੱਗਾ ਡਿਜ਼ਾਇਰ ਡਿਜ਼ਾਇਰ ਆ।
ਹਾਂ
ਇਹ ਹੈਗਾ ਜੀ ਦੋ ਹਜ਼ਾਰ ਪੰਦਰਾਂ ਮਾਡਲ ਆ। ਇਹ ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਆ, ਥਰਡ ਓਨਰ ਆ, ਤੇ ਘਰੋਂ ਘਰੀ ਟ੍ਰਾਂਸਫਰ ਹੋਈ ਹੋਈ ਆ।
ਓਕੇ ਠੀਕ ਆ। ਇਹ ਕਿੰਨੇ ਦੀ ਬਣ ਜੂਗੀ ਗੱਡੀ ਜੇ?
ਰਿਕਾਰਡ ਚੱਲੀ ਰਿਕਾਰਡ ਨਾਲ ਆ, ਪਰ ਚੱਲੀ ਚੱਲੀ ਇਹ ਸੱਤਰ ਪਝੱਤਰ ਹਜ਼ਾਰ ਵਿਦ ਰਿਕਾਰਡ ਆ।
ਅੱਛਾ ਬਣ। ਹੂੰ ਤੇ ਬਣੂਗੀ ਕਿੰਨੇ ਦੀ ਗੱਡੀ?
ਇਹ ਤਕਰੀਬਨ ਦੇ ਦਾਂਗੇ ਜੀ ਤੁਹਾਨੂੰ ਆਪਾਂ ਚਾਰ ਨੱਬੇ ਦੀ ਰੇਟ ਕਰਨਾ ਹੈਗੀ ਆ ਜੀ। ਦੋ ਹਜ਼ਾਰ, ਹਾਂਜੀ, ਤੇਰਾਂ ਨੰਬਰ ਬਿਲਕੁਲ ਜੀ, ਨੰਬਰ ਸਮੇਤ ਆ।
ਜ਼ੀਰੋ ਜ਼ੀਰੋ ਤੇਰਾਂ ਨੰਬਰ ਲੱਗਣਾ ਗੱਡੀ ਦੇ। ਹੂੰ
ਦੋ ਹਜ਼ਾਰ ਤੇਰਾਂ, ਸੌਰੀ ਸੋਲਾਂ ਮਾਡਲ ਆ, ਫਸਟ ਓਨਰ ਆ, ਇੰਸ਼ੋਰੈਂਸ ਖਤਮ ਆ, ਤੇ ਇਹ ਦੇ ਦਾਂਗੇ ਤੁਹਾਨੂੰ ਜੀ ਆਪਾਂ ਸੱਤ ਲੱਖ ਰੁਪਏ ਦੀ।
ਹੂੰ ਠੀਕ ਆ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਬਈ? ਗੱਡੀਆਂ ਮੈਂ ਕਿਹਾ ਅੱਜ ਜਮਾਂ ਹੀ ਘੈਂਟ ਹੋਣ ਵਾਲੀਆਂ ਆ, ਉੱਚੇ ਸੈਗਮੈਂਟ ਦੀਆਂ ਗੱਡੀਆਂ, ਐਂਡੈਵਰ, ਫੋਰਚੂਨਰ ਸਾਰੇ ਸਾਡੇ ਨਾਲ। ਭਾਜੀ ਕੀ ਹਾਲ ਚਾਲ ਆ? ਮੈਂ ਬਾਈ ਜੀ ਅੱਜ ਅਸੀਂ ਗੱਡੀਆਂ ਦਾ ਫੁੱਲ ਸਟਾਕ ਦਿਖਾ ਦੇਣਾ ਬਾਬਾ।
ਅੱਛਾ, ਬਿਲਕੁਲ ਜੀ ਬਿਲਕੁਲ, ਸਾਰਾ ਹੀ ਦੇਖ ਲਓ, ਕੈਮਰਾ ਘੁਮਾਉਂਗੇ ਆਲੇ ਦੁਆਲੇ ਢੇਰ ਹੀ ਢੇਰ ਆ, ਸਾਰਾ ਦਿਖਾ ਦਿੰਦੇ ਆ ਜੋ ਕਹੋਗੇ।
ਠੀਕ ਆ। ਤੇ ਬਾਈ ਪਹਿਲਾਂ ਆਪਾਂ ਦੱਸ ਦਈਏ ਜਗ੍ਹਾ ਕਿਹੜੀ ਆਪਣੀ ਲੋਕੇਸ਼ਨ।
ਜਗ੍ਹਾ ਹੈਗਾ ਜੀ ਲੋਕੇਸ਼ਨ ਝਾਂਡੇ ਬਿੱਗ ਬਾਜ਼ਾਰ, ਹਰਸ਼ ਆਟੋ ਤੇ ਖੜੇ ਆ ਜੀ ਆਪਾਂ।
ਠੀਕ ਆ, ਹਰਸ਼ ਆਟੋਜ਼।
ਹਾਂਜੀ,
ਤੇ ਆਪਾਂ ਜੇ ਗੱਲ ਕਰੀਏ ਸਟਾਰਟਿੰਗ ਬਜਟ ਦੀ, ਆਪਣੇ ਘੱਟ ਤੋਂ ਘੱਟ ਜੇ ਬਜਟ ਦੀ ਗੱਲ ਕਰੀਏ
ਘੱਟ ਤੋਂ ਘੱਟ ਵੀ ਬਜਟ, ਸਟਾਰਟਿੰਗ ਬਜਟ ਲੈ ਕੇ ਚੱਲੀਏ ਤਾਂ ਚਾਰ ਤੋਂ ਉੱਪਰ ਹੀ ਚੱਲਦਾ ਜੀ ਆਪਣਾ।
ਚਾਰ ਤੋਂ ਉੱਤੇ ਚੱਲਦਾ, ਕਿ ਆਪਣੀਆਂ ਗੱਡੀਆਂ ਸਾਫ਼ ਸੁਥਰੀਆਂ ਹੋਣੀਆਂ, ਵਧੀਆ ਸੈਗਮੈਂਟ ਦੀਆਂ ਗੱਡੀਆਂ ਹੋਣੀਆਂ।
ਬਿਲਕੁਲ ਜੀ, ਉੱਚੇ ਮਾਡਲ ਦੇ ਵਿੱਚ ਆ, ਸਾਫ ਸੁਥਰੀਆਂ ਹੁੰਦੀਆਂ ਤੇ ਨੌਨ ਐਕਸੀਡੈਂਟ ਹੁੰਦੀਆਂ ਨੇ, ਉਹ ਸਭ ਕਰਾ ਦੇ।
ਠੀਕ ਆ। ਤੇ ਗੱਡੀਆਂ ਤੇ ਲੋਨ ਵਗੈਰਾ ਹੋ ਜਾਂਦਾ? ਗੱਲ ਕਰੀਏ ਬਈ ਆਪਣੇ ਆ ਗਈ ਬਈ ਫੋਰਚੂਨਰ, ਬਈ ਜਹਾਜ਼ sidhu moosewala ਦਾ ਤਾਂ ਤੁਹਾਨੂੰ ਪਤਾ ਫੇਵਰੇਟ ਗੱਡੀ ਹੈ ਹਨਾ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ
ਇਹ ਹੈਗਾ ਜੀ ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰ ਆ, ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਆ ਜੀ, with service record, with on record ਜੀ।
ਓਕੇ। ਸੋ ਪੈਂਤੀ ਹਜ਼ਾਰ kilometre ਔਨ ਰਿਕਾਰਡ ਦੇ ਨਾਲ ਚੱਲੀ ਆ। ਤੇ ਓਨਰ ਕਿਹੜਾ ਪਹਿਲੇ ਨਾਂ ਤੇ?
ਓਨਰ ਫਸਟ ਓਨਰ ਆ ਜੀ, ਗਿਆਰ੍ਹਵੇਂ ਮਹੀਨੇ ਦੀ ਆ, ਗਿਆਰ੍ਹਵੇਂ ਤੱਕ ਹੀ ਫੁੱਲ ਬੀਮਾ।
ਠੀਕ ਆ। ਤੇ ਜੇਕਰ ਹੁਣ ਆਪਾਂ ਗੱਲ ਕਰੀਏ ਡਿਮਾਂਡ ਦੀ, ਗੱਡੀ ਦੀ ਡਿਮਾਂਡ ਕਿੰਨੀ ਰੱਖੀ?
ਡਿਮਾਂਡ ਹੈਗੀ ਆ ਜੀ ਇਹਦੀ ਤੀਹ ਪਝੱਤਰ, ਤੇ ਬਾਕੀ ਥੋੜਾ ਬਹੁਤਾ ਮਾਣ ਤਾਣ ਜ਼ਰੂਰ ਹੋ ਜੂ ਮੌਕੇ ਤੇ।
ਹੂੰ ਠੀਕ ਆ। ਤੇ ਜਿੱਦਾਂ ਹੁਣ ਫੋਰਚੂਨਰ ਗੱਡੀ ਆ ਵੀ ਮੈਂ ਲੈਣੀ ਆ, ਤੇ ਇਹਦੇ ਤੇ ਮੈਂ ਲੋਨ ਕਰਾਉਣਾ ਹੋਵੇ ਘੱਟ ਤੋਂ ਘੱਟ ਕਿੰਨੇ ਦਾ ਹੋ ਜੂ?
ਇਹ ਤੁਸੀਂ ਮੰਨ ਕੇ ਚੱਲੋ ਸੱਤ ਲੱਖ ਰੁਪਏ ਦੇ ਕੇ ਬਾਕੀ ਫਾਈਨੈਂਸ ਕਰਵਾ ਦਾਂਗੇ ਜੀ।
ਸੱਤ ਲੱਖ ਰੁਪਏ ਦੇ ਕੇ ਬਾਕੀ ਫਾਈਨਾਂਸ ਹੋ ਜੂਗਾ। ਠੀਕ ਆ। ਤੇ ਹੁਣ ਆਪਣੇ ਤੋਂ ਆ ਗਏ ਵੀ ਦੋ ਝੋਟੇ ਫੋਰਡ ਦੇ ਇੰਡੈਵਰਾਂ ਆ ਗਈਆਂ ਦੋ ਹਨਾ।
ਹਾਂਜੀ ਹਾਂਜੀ
ਤੇ ਇਹ ਵੈਸੇ ਤਾਂ ਆਪਣੇ ਤੋਂ ਕਾਲੀ Endeavor ਵੀ ਖੜੀ ਆ, ਉਹ ਬਾਅਦ ਚ ਦਿਖਾਵਾਂਗੇ।
ਹਾਂਜੀ।
ਤੇ ਗੱਲ ਕਰੀਏ ਬਈ ਪਹਿਲੀ ਗੱਡੀ ਦੀ ਡਿਟੇਲ ਦੇ।
ਪਹਿਲੀ ਹੈਗਾ ਜੀ ਫਸਟ ਓਨਰ ਫੁੱਲ ਬੀਮਾ ਵਿਦ ਸਰਵਿਸ ਰਿਕਾਰਡ, ਸਵਾ ਲੱਖ ਚੱਲੀ ਹੈ ਜੀ, ਤੇ ਆਪਣੇ ਔਨ ਰਿਕਾਰਡ ਆ ਸਾਰੀ, ਨਾਨ ਐਕਸੀਡੈਂਟ ਦੀ ਗਾਰੰਟੀ ਹੋਊਗੀ।
ਓਕੇ ਹੂੰ
ਇਹਦੀ ਡਿਮਾਂਡ ਹੈਗੀ ਆ ਜੀ ਆਪਣੀ ਉਨੱਤੀ ਪਝੱਤਰ ਦੀ ਰੇਂਜ ਦੇ ਵਿੱਚ, ਦੋ ਹਜ਼ਾਰ ਉੱਨੀ ਮਾਡਲ ਆ, ਤਿੰਨ ਪੁਆਇੰਟ ਦੋ ਆਟੋ।
ਠੀਕ ਆ, ਓਕੇ। ਤੇ ਹੁਣ ਆ ਗਈ ਇਹ ਇਹ ਆ ਗਈ ਆਪਣੇ ਇਹਦੇ ਵਿੱਚ ਆ ਗਈ ਗ੍ਰਿਲ ਵਗੈਰਾ ਚੇਂਜ ਆ ਨਾ ਫੋਰਡ ਦੀ, ਹੂੰ ਮੋਡੀਫਾਈ ਕੀਤੀ ਹੋਈ ਆ।
ਹੂੰ ਹਾਂਜੀ ਹਾਂਜੀ, ਇਹ ਮੋਡੀਫਾਈ ਕਰ ਲਾ। ਹਾਂਜੀ ਹਾਂਜੀ, ਇਹ ਆ ਗਈ ਆ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ।
ਤੇ ਇਹਦੇ ਹੂੰ ਓਕੇ ਹੂੰ
ਇਹਦੀ ਵੀ ਡਿਟੇਲ ਤਕਰੀਬਨ ਸੇਮ ਹੀ ਆ, ਫਸਟ ਓਨਰ ਫੁੱਲ ਬੀਮਾ, ਤਿੰਨ ਪੁਆਇੰਟ ਦੋ ਆਟੋ ਤੇ ਫਸਟ ਓਨਰ ਫੁੱਲ ਬੀਮਾ।
ਠੀਕ ਆ। ਤੇ ਇਹ ਇਹ ਚਲਾਈ ਦੇ ਵਿੱਚ ਕਿੰਨੀ ਕੁ ਚੱਲੀ ਹੋਣੀ ਆ ਗੱਡੀ?
ਇਹ ਸਵਾ ਕੁ ਲੱਖ ਦੇ ਕਰੀਬ ਵਿਦ ਰਿਕਾਰਡ ਜੀ,
ਸਵਾ ਲੱਖ ਦੇ ਕਰੀਬ ਰਿਕਾਰਡ ਨਾ। ਹੁਣ ਆਹ ਜਿਹੜਾ ਤੁਸੀਂ ਕਿਹਾ ਰਿਕਾਰਡ ਏਜੰਸੀ ਰਿਕਾਰਡ ਹੁੰਦਾ ਫਿਰ With service record ਹੁੰਦਾ।
ਵਿਦ ਜੀ with service record. ਬਿਲਕੁਲ ਜੀ, ਗਾਰੰਟੀ ਹੋਊਗੀ ਉਹਦੀ।
ਤੇ ਆ ਇਹਦੇ ਕਿੰਨੇ ਪੈਸੇ ਮੰਗ ਰਹੇ ਆਪਾਂ ਗੱਡੀ ਦੇ?
ਇਹਦੀ ਹੈਗੀ ਛੱਬੀ ਪਝੱਤਰ ਦੀ ਡਿਮਾਂਡ ਜੀ। ਤੇ
ਛੱਬੀ ਪਝੱਤਰ ਦੀ ਡਿਮਾਂਡ ਆ। ਬਾਕੀ ਜਿੱਦਾਂ ਹੁਣ ਮੌਕੇ ਤੇ ਮਾਨ ਤਾਨ ਤਾਂ ਹੋਈ ਜਾਊਗਾ ਨਾ, ਕਿਉਂ ਗੱਲਬਾਤ ਹੋਊਗੀ ਤਾਂ ਹੋਊਗਾ।
ਬਿਲਕੁਲ ਜੀ ਬਿਲਕੁਲ, ਥੋੜਾ ਬਹੁਤਾ ਜ਼ਰੂਰ ਕਰਕੇ ਚੱਲ।
ਤੇ ਟਾਟਾ ਦੀਆਂ ਗੱਡੀਆਂ ਆ ਗਈਆਂ ਵੀ, ਟਾਟਾ ਗੱਡੀਆਂ ਦੇ ਤਾਂ ਫੈਨ ਆ ਵੀ ਰਤਨ ਟਾਟਾ ਸਾਹਿਬ ਦੀਆਂ ਗੱਡੀਆਂ ਹਨਾ।
ਬਿਲਕੁਲ ਜੀ ਬਿਲਕੁਲ।
ਤੇ ਆਪਣੇ ਤੋਂ ਆ ਗਈ ਸਫਾਰੀ।
ਹਾਂਜੀ, ਸਨਰੂਫ ਵਾਲੀਆਂ ਨੇ ਜੀ ਤਿੰਨੇ ਕਾਰਾਂ।
ਹੂੰ ਹੂੰ
ਪਹਿਲਾਂ ਆ ਗਈ Safari X T, first owner full ਬੀਮਾ, ਪੱਚੀ ਤੀਹ ਹਜ਼ਾਰ ਕਿਲੋਮੀਟਰ ਚੱਲੀ ਆ ਜੀ। ਇਹ ਆ ਜੂਗੀ ਸਤਾਰਾਂ ਪਝੱਤਰ ਦੀ ਰੇਂਜ ਦੇ ਵਿੱਚ।
ਠੀਕ ਆ। ਹੂੰ
ਤੇ ਦੂਸਰੀ ਆ ਗਈ ਆ ਜੀ ਹੈਰੀਅਰ, ਇਹ ਹੈਗੀ ਆ ਜੀ ਦੋ ਹਜ਼ਾਰ ਇੱਕੀ ਮਾਡਲ, ਇਹ ਆ ਜੂਗੀ ਪੰਦਰਾਂ ਪਝੱਤਰ ਦੀ ਰੇਂਜ 'ਚ।
ਇਹ ਆ ਗਈ ਆਪਣੇ ਤੋਂ ਹੈਰੀਅਰ। ਹਾਂ ਠੀਕ ਆ ਬਾਈ। ਹੈਰੀਅਰ ਤੇ ਸਫਾਰੀ ਦੇ ਵਿੱਚ ਬਹੁਤਾ ਜਿੱਦਾਂ ਹੁਣ ਸਾਹਮਣੇ ਫਰੰਟ ਤੋਂ ਤਾਂ ਸੇਮ ਆ, ਮਤਲਬ ਇੱਦਾਂ ਵੀ ਡਿਫਰੈਂਸ ਹੈਗਾ ਕੁਝ?
ਹਾਂ ਬਸ ਇਹ, ਹਾਂ ਬਸ ਉਹ ਸੱਤ ਸੀਟਡ ਆ ਗਿਆ ਤਕਰੀਬਨ ਜੀ, ਇਹ ਪੰਜ ਸੀਟਡ ਆ ਗਈ ਆ,
ਠੀਕ ਆ, ਠੀਕ ਆ। ਸਨਰੂਫ ਦੋਵਾਂ ਗੱਡੀਆਂ ਦੇ ਵਿੱਚ ਦਿੱਤੇ ਨਾ।
ਦੋਵਾਂ ਦੇ ਵਿੱਚ ਹੀ ਆ ਗਿਆ ਜੀ।
ਤੇ ਓਕੇ, ਤੇ ਹੈਰੀਅਰ ਦੀ ਗੱਲ ਕਰੀਏ, ਹੈਰੀਅਰ ਦੀ ਡਿਮਾਂਡ ਕਿੰਨੀ ਆ?
ਪੈਨਾਰੋਨਿਕ ਸਨਰੂਫ ਆ ਗਿਆ। ਇਹਦੀ ਹੈਗੀ ਜੀ ਪੰਦਰਾਂ ਪਝੱਤਰ, ਇਹ ਦੋ ਹਜ਼ਾਰ ਇੱਕੀ ਮਾਡਲ ਆ, ਉਹ ਵੀ ਦੋ ਹਜ਼ਾਰ ਇੱਕੀ ਮਾਡਲ ਆ।
ਉਹ ਵੀ ਇੱਕੀ ਮਾਡਲ ਆ। ਤੇ ਆਹ ਵਾਲੀ ਗੱਡੀ ਆ ਗਈ।
ਇਹ ਆ ਗਈ ਆ ਜੀ ਦੋ ਹਜ਼ਾਰ ਬਾਈ ਮਾਡਲ, ਇਹ ਇਹ ਟੌਪ ਐਂਡ ਮਾਡਲ ਆ, ਆਟੋਮੈਟਿਕ।
ਹੂੰ
ਇਹ ਆਊਗੀ ਅਠਾਰਾਂ ਪਝੱਤਰ ਦੀ ਰੇਂਜ।
ਠੀਕ ਆ। ਤੇ ਇਹ ਬਾਈ ਕਿੰਨੀ ਚੱਲੀ ਹੋਣੀ, ਕਿੰਨੇ ਕਿਲੋਮੀਟਰ ਚੱਲੀ ਹੈ ਗੱਡੀ?
ਇਹ ਤਕਰੀਬਨ ਚੱਲੀ ਆ ਜੀ ਆਪਣੇ ਛੱਬੀ ਹਜ਼ਾਰ ਵਿਦ ਰਿਕਾਰਡ, ਵਿਦ ਰਿਕਾਰਡ,
ਛੱਬੀ ਹਜ਼ਾਰ ਵਿਦ ਰਿਕਾਰਡ ਦੇ ਨਾਲ ਚੱਲੀ ਆ। ਪੇਪਰ ਵਗੈਰਾ ਸਾਰੇ ਪੂਰੇ ਇਹਦੇ ਤੇ?
ਸਾਰਾ ਕੁਝ ਓਕੇ ਹੈ ਜੀ।
ਠੀਕ ਆ, ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ। ਤੇ ਬਾਈ ਗੱਲ ਕਰਾਂ ਇਹਦੀ ਡਿਮਾਂਡ ਦੀ, ਇਹ ਡਿਮਾਂਡ ਕਿੰਨੀ ਦੇ ਰਹੇ ਹੋ?
ਇਹਦੀ ਡਿਮਾਂਡ ਹੈਗੀ ਹੈ ਜੀ ਅਠਾਰਾਂ ਪਝੱਤਰ ਦੀ, ਔਨ ਰਿਕਾਰਡ the guarantee ਆ, ਫਸਟ ਓਨਰ ਆ ਤੇ ਆਟੋਮੈਟਿਕ ਦੋ ਹਜ਼ਾਰ ਸੋਲਾਂ ਮਾਡਲ ਆ ਜੀ।
ਅਠਾਰਾਂ ਪਚੱਤਰ ਦੀ। ਹੁਣ ਆ ਗਿਆ ਬਈ, ਠੀਕ ਠੀਕ ਆ,
ਤੇ ਇਹਦੀ ਡਿਮਾਂਡ ਹੈਗੀ ਆ ਤਕਰੀਬਨ ਆਪਣੇ ਸਵਾ ਸਤਾਰਾਂ ਦੀ ਰੇਂਜ ਦੇ ਵਿੱਚ ਜੀ।
ਸਵਾ ਸਤਾਰਾਂ ਲੱਖ ਦੀ ਰੇਂਜ।
ਹਾਂ, ਬਾਕੀ ਸਤਾਰਾਂ ਦੇ ਅੰਡਰ ਹੋ ਜਾਊਗਾ ਮੌਕੇ।
ਠੀਕ ਆ। ਤੇ ਹੁਣ ਆਪਣੇ ਤੋਂ ਆ ਗਏ ਫਿਰ ਆਪਣਾ, ਮੈਂ ਕਿਹਾ ਬਈ ਅੱਜ ਗੱਡੀਆਂ ਦੇ ਨਾ ਜੋੜੇ ਲੈ ਕੇ ਆਉਂਦੇ ਆ ਹਨਾ ਬਈ, ਤਿੰਨ ਕ੍ਰਿਸਟਾ ਆਪਣੇ, ਫਿਰ ਅੱਗੇ ਸਕੋਰਪੀਓ ਆ ਗਈ।
ਬਿਲਕੁਲ ਜੀ ਬਿਲਕੁਲ।
ਤੇ ਹੁਣ ਗੱਲ ਕਰੀਏ ਆਪਾਂ ਪਹਿਲਾਂ ਕ੍ਰਿਸਟਾ ਦੀ, ਨੋਵਾ ਕ੍ਰਿਸਟਾ, ਆਹ ਵਾਲੀ ਡਿਟੇਲ ਦੇ ਬਾਈ।
ਹਾਂਜੀ ਹਾਂਜੀ, ਇਹ ਹੈਗਾ ਜੀ ਫਸਟ ਓਨਰ ਫੁੱਲ ਬੀਮਾ, ਇਹ ਪੌਣੇ ਦੋ ਚੱਲੀ ਆ ਜੀ ਵਿਦ ਸਰਵਿਸ ਰਿਕਾਰਡ ਤੇ ਤਕਰੀਬਨ ਤਕਰੀਬਨ ਜੈਨੂਅਨ ਹੀ ਆ ਕਾਰ ਸਾਰੀ ਤੇ ਔਨ ਰਿਕਾਰਡ ਆ।
ਹੂੰ ਠੀਕ ਆ। ਹੂੰ
ਤੇ ਇਹਦੀ ਡਿਮਾਂਡ ਹੈਗੀ ਆ ਜੀ ਆਪਣੇ ਉੱਨੀ ਪਝੱਤਰ ਦੀ।
ਠੀਕ ਆ। ਤੇ ਦੂਜੀ ਆ ਗਈ ਨੋਵਾ ਕ੍ਰਿਸਟਾ।
ਇਹ ਆ ਗਿਆ ਜੀ ਆਪਣੇ ਉਹ ਆਟੋ ਆ ਜੀ, ਜੈਡ ਆਟੋ।
ਓਕੇ, ਅੱਛਾ ਆਟੋਮੈਟਿਕ। ਆਪਾਂ ਨਾ ਸਾਰੀ ਗੱਡੀ ਦੀ ਡਿਟੇਲ ਦੇ ਦਈਏ, ਡੀਜ਼ਲ ਪੈਟਰੋਲ ਆ ਕਿਹੜੀ ਹੈ ਨਾ, ਆਪਾਂ ਪੂਰੀ ਇਨਫੋਰਮੇਸ਼ਨ ਦਈਏ।
ਹਾਂ, ਉਹ ਵੀ ਆਟੋ ਆ ਜੀ,
ਤੇ ਉਹ ਆਟੋਮੈਟਿਕ ਆ ਗਈ।
ਉਹ ਵੀ ਆ, ਇਹ ਵੀ ਆਟੋ ਆ ਜੀ, top end model Z auto, ਇਹ ਵੀ ਜ਼ੈਡ ਆਟੋ ਆ ਜੀ।
ਹੂੰ ਹੂੰ ਠੀਕ ਆ।
ਉਹ ਉੱਨੀ ਮਾਡਲ ਹੈ, ਅਠਾਰਾਂ।
ਹਾਂ
ਇਹਦੀ ਵੀ ਸੇਮ ਜੀ ਡਿਮਾਂਡ ਆ ਤੇ ਇਹ ਇੱਕ ਲੱਖ ਚੱਲੀ ਆ ਵਿਦ ਸਰਵਿਸ ਰਿਕਾਰਡ, ਰੈਗੂਲਰ ਬੀਮਾ।
ਠੀਕ ਆ। ਹੂੰ ਹੁਣ ਜੇ ਬਾਈ ਸਰਵਿਸ ਰਿਕਾਰਡ ਗਿਆ ਤਾਂ ਫਿਰ ਉਹ ਪੱਕਾ ਓਨਾ ਹੀ ਨਿਕਲੂਗਾ ਜੈਨੂਅਨ, ਕੋਈ ਮੀਟਰ ਟੈਂਪਰਿੰਗ ਨਹੀਂ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਠੀਕ ਆ। ਤੇ ਬਾਈ ਹੁਣ ਆ ਗਈ ਆਪਣੇ ਤੋਂ ਫਿਰ ਆ ਵਾਲੀ ਕ੍ਰਿਸਟਾ ਪੀ ਬੀ ਇਕਾਨਵੇਂ ਨੰਬਰ ਦੀ।
ਇਹ ਆ ਗਿਆ ਜੀ, ਇਹ ਇਹ ਵੀ ਇੱਕ ਇੱਕ ਦਸ ਇੱਕ ਦਸ ਕੁ ਚੱਲੀ ਆ ਜੀ ਵਿਦ ਸਰਵਿਸ ਰਿਕਾਰਡ। ਇਹ ਹੈਗੀ ਜ਼ੈਡ ਮੈਨੂਅਲ ਆ।
ਠੀਕ ਆ।
ਹਾਂਜੀ,
ਤੇ ਬਈ ਗੱਡੀ ਦੇਖ ਸਕਦੇ ਹੋ, ਜਮਾਂ ਹੀ ਸਾਫ ਸੁਥਰੀ ਗੱਡੀ ਪਈ ਆ। ਤੇ ਬਈ ਇਹਦੀ ਡਿਮਾਂਡ?
ਹੂੰ ਇਹਦੀ ਡਿਮਾਂਡ ਹੈਗੀ ਆ ਜੀ ਆਪਣੇ ਦੂਜੀ ਅਠਾਰਾਂ ਪਝੱਤਰ ਦੀ ਜੀ, ਬਾਕੀ ਮੌਕੇ ਤੇ ਹੋ ਜਾਊਗਾ।
ਹੂੰ ਅਠਾਰਾਂ ਪਚੱਤਰ ਕਹਿੰਦੇ ਵੀ ਹਾਂ ਤੇ ਠੀਕ ਆ।
ਜੈਡ ਮੈਨੂਅਲ ਆ ਇਹ।
ਆ ਬਈ ਪੰਜਾਬ ਦੇ ਵਿੱਚ ਸਭ ਤੋਂ ਫੇਵਰਟ ਮੈਂ ਕਹਿੰਦਾ ਇਸ ਟਾਈਮ ਟ੍ਰੈਂਡ ਕਰ ਰਹੀਆਂ ਇਹ ਗੱਡੀਆਂ ਹਨਾ, ਸਕਾਰਪੀਓ।
ਹਾਂਜੀ ਹਾਂਜੀ, ਇਹ ਹੈਗੀ ਆ ਜੀ ਦੋ, ਪਹਿਲੀ ਹੈਗੀ ਆ ਫਸਟ ਓਨਰ ਫੁੱਲ ਬੀਮਾ, ਦੋ ਹਜ਼ਾਰ ਉੱਨੀ ਮਾਡਲ, ਐਸ ਨੌਂ।
ਹੂੰ ਫਸਟ ਵਨ। ਇਹਦੇ ਵਿੱਚ ਇੱਕ ਖਾਸ ਆ ਗਈ, ਅਲੋਏ ਵੀ ਲਾ ਕੇ ਪਲਾਟੀ ਦੇ।
ਹਾਂਜੀ, ਅਲਾਏ ਆ ਗਈ ਜੀ, ਐਕਸਟਰਾ ਪਏ ਹੋਏ ਨੇ, ਸੀਟ ਕਵਰ ਐਕਸਟਰਾ ਆ ਗਿਆ।
ਠੀਕ ਆ। ਹੂੰ
ਇਹ ਫਸਟ ਓਨਰ ਫੁੱਲ ਬੀਮਾ, ਇਹ ਅਠਾਨਵੇਂ ਹਜ਼ਾਰ, ਅਠਾਨਵੇਂ ਜਾਂ ਲੱਖ ਦੇ ਕਰੀਬ ਵਿਦ ਸਰਵਿਸ ਰਿਕਾਰਡ ਆ, ਸਾਰੀ ਜੈਨੂਅਨ ਕਾਰ, ਵਿਦ ਰਿਕਾਰਡ the guarantee ਹੋਊ।
ਹੂੰ ਜੈਨੂਅਨ ਹੈਗੀ ਆ। ਤੇ ਤੇ ਗੱਡੀ ਦਾ ਰੇਟ ਕਿੰਨਾ ਰੱਖਿਆ ਆਪਾਂ ਨੇ?
ਰੇਟ ਰੱਖਿਆ ਹੋਇਆ ਵੀਰੇ ਆਪਾਂ ਪੰਦਰਾਂ ਪਝੱਤਰ ਦੀ ਡਿਮਾਂਡ ਰੱਖੀ ਆ, ਬਾਕੀ ਮਾਣ ਤਾਣ ਮੌਕੇ ਤੇ ਹੋ ਜੂ,
ਪੰਦਰਾਂ ਪਚੱਤਰ। ਤੇ ਆਹ ਗੱਡੀ ਉੱਤੇ ਲੋਨ ਕਿੰਨੇ ਰੁਪਏ ਦੇ ਕੇ ਆਪਾਂ?
ਇਹਦੇ ਤੇ ਵੀ ਹੋ ਜਾਊਗਾ ਜੀ। ਇਹ ਮੰਨ ਕੇ ਚੱਲੋ ਦਸ ਲੱਖ ਰੁਪਇਆ ਤੁਹਾਡਾ ਲੋਨ ਕਰਵਾ ਦਾਂ, ਪ੍ਰੋਫਾਈਲ ਵਧੀਆ ਹੋਵੇ ਤਾਂ ਦਸ ਲੱਖ ਰੁਪਇਆ ਕਰਵਾ ਦਾਂ।
ਦਸ ਲੱਖ ਰੁਪਏ ਲੋਨ ਹੋ ਜਾਊਗਾ, ਮਤਲਬ ਪੰਜ ਚਾਰ ਲੱਖ ਰੁਪਏ ਲੈ ਕੇ ਉਹ ਤਾਂ ਗੱਡੀ ਲੈ ਜਾਓ ਹਨਾ।
ਬਿਲਕੁਲ ਬਿਲਕੁਲ, ਉਹ ਤਾਂ ਹੈਗਾ ਹੀ ਹੈ ਜੀ ਇਹਨਾਂ ਦਾ।
ਠੀਕ ਆ। ਤੇ ਹੁਣ ਆ ਗਈ ਦੂਜੀ।
ਤੇ ਅੱਗੇ ਆ ਗਿਆ ਜੀ ਐਸ ਟੂ ਦੋ ਹਜ਼ਾਰ ਸਤਾਰਾਂ ਮਾਡਲ, ਇਹ ਪਝੱਤਰ ਹਜ਼ਾਰ ਵਿਦ ਰਿਕਾਰਡ ਚੱਲੀ ਆ ਤੇ ਇਹਦੀ ਡਿਮਾਂਡ ਹੈਗੀ ਆ ਜੀ ਆਪਣੀ ਨੌ ਲੱਖ ਪੈਂਹਠ ਹਜ਼ਾਰ ਰੁਪਏ ਦੀ, ਦੋ ਹਜ਼ਾਰ ਸਤਾਰਾਂ ਮਾਡਲ।
ਠੀਕ ਆ, ਸਤਾਰਾਂ ਮਾਡਲ।
ਹਾਂਜੀ,
ਤੇ ਫਿਰ ਆਪਣੇ ਤੋਂ ਆ ਗਈ ਆ ਵਾਲੀ ਗੱਡੀ।
ਇਹ ਆ ਗਿਆ ਜੀ ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ ਤੇ ਬੀਮਾ ਮੇਰੇ ਹਿਸਾਬ ਨਾਲ ਸ਼ਾਇਦ ਹੁਣੀ ਹੋਇਆ।
ਹੂੰ ਹੂੰ
ਇਹ ਚੱਲੀ ਆ ਜੀ ਪੌਣੇ ਦੋ ਤੇ ਗੱਡੀ ਤਕਰੀਬਨ ਕੰਡੀਸ਼ਨ ਆਲ ਓਰੀਜਨਲ ਆ, ਤਕਰੀਬਨ ਬੰਪਰਾਂ ਤੋਂ ਬਿਨਾਂ ਬਾਕੀ ਸਾਰੀ ਜੈਨੂਅਨ ਆ।
ਓਕੇ। ਤੇ ਇਹ ਕੀ? ਹੂੰ ਹੂੰ
ਚੱਲੀ ਜੋ ਦੱਸਤਾ ਉਹ ਉਹਦੀ ਵੀ ਗਾਰੰਟੀ ਤਕਰੀਬਨ ਇੱਕ ਸੱਤਰ ਪਝੱਤਰ ਚੱਲੀ ਆ ਤੇ ਉਹ ਚੀਜ਼ ਸਾਰੀ ਓਕੇ ਆ ਕਾਰ।
ਠੀਕ ਆ।
ਇਹ ਹੈਗੀ ਆ ਫੋਰ ਬਾਈ ਫੋਰ।
ਫੋਰ ਬਾਈ ਫੋਰ ਆ। ਤੇ ਇਹ ਹੂੰ ਬਾਰਾਂ ਪਚੱਤਰ।
ਹਾਂਜੀ, ਫੋਰ ਬਾਈ ਫੋਰ ਆ। ਇਹਦੀ ਡਿਮਾਂਡ ਹੈਗੀ ਆ ਜੀ ਬਾਰਾਂ ਪਝੱਤਰ ਦੀ।
ਤੇ ਆ ਗਈ ਟਾਟਾ ਦੀ ਫਿਰ ਗੱਡੀ
ਹੈਗੀ ਜੀ ਹੈਕਸਾ ਅੱਗੇ ਐਕਸ ਐਮ ਮਾਡਲ, ਇਹਦੀ ਡਿਮਾਂਡ ਹੈਗੀ ਆਪਣੇ ਨੌ ਪਝੱਤਰ ਦੀ ਜੀ, ਦੋ ਹਜ਼ਾਰ ਅਠਾਰਾਂ ਮਾਡਲ।
ਨੌ ਪਚੱਤਰ ਦੀ। ਠੀਕ ਆ। ਹੁਣ ਆਪਣੇ ਤੋਂ ਆ ਗਈ ਫਿਰ ਹੈਰੀਅਰ ਗੱਡੀ ਹਨਾ, ਚਿੱਟੇ ਕਲਰ ਦੀ।
ਹਾਂਜੀ, ਹੈਰੀਅਰ ਇਹ ਟੌਪ ਐਂਡ ਮਾਡਲ ਆ ਜੀ, ਦੋ ਹਜ਼ਾਰ ਹੈਗੀ ਆ ਆਪਣੇ ਬਾਈ ਮਾਡਲ ਆ ਜੀ, ਸੋਲਾਂ ਹਜ਼ਾਰ ਵਿਦ ਸਰਵਿਸ ਰਿਕਾਰਡ ਚੱਲੀ ਦੀ ਗਾਰੰਟੀ ਹੋਊਗੀ ਤੇ ਇਹਦੀ ਡਿਮਾਂਡ ਹੈਗੀ ਆ ਜੀ ਸਤਾਰਾਂ ਪਝੱਤਰ ਦੀ।
ਹੂੰ ਹਾਂ ਠੀਕ ਆ। ਸਤਾਰਾਂ ਪਚੱਤਰ। ਹੁਣ ਆ ਗਿਆ ਬਈ ਜਮਦੂਤ ਦਾ ਝੋਟਾ ਕਹਿ ਲਓ ਹਨਾ, ਕਾਲੇ ਰੰਗ ਦਾ।
ਬਿਲਕੁਲ ਜੀ ਬਿਲਕੁਲ। ਹਾਂਜੀ, ਇਹ ਸੈਕੰਡ ਓਨਰ ਆ ਜੀ ਤੇ ਇਹ ਵੀ ਸਵਾ ਕੁ ਲੱਖ, ਸਵਾ ਇੱਕ ਤੀਹ ਦੇ ਕਰੀਬ ਚੱਲਿਆ ਹੋਇਆ ਜੀ।
ਹੂੰ
ਫਾਸਟ ਸੈਕੰਡ ਓਨਰ ਆ, ਇਹ ਘਰੇ ਹੀ ਸੈਕੰਡ ਓਨਰ ਹੋਇਆ ਹੋਇਆ ਜੀ, ਫਰਮ ਚੋਂ ਪਰਸਨਲ ਤੇ।
ਠੀਕ ਆ। ਅੱਛਾ ਜੀ।
ਤੇ ਆਪਣੇ
ਤੇ ਇਹ ਇਹ ਕਿੰਨੀ ਗੱਡੀ ਚੱਲੀ ਹੋਈ ਬਈ?
ਇਹ ਇਹ ਵੀ ਸਵਾ ਕੁ ਲੱਖ ਦੇ ਕਰੀਬ ਹੈਗੀ ਆ ਜੀ।
ਇਹ ਵੀ ਸਵਾ ਲੱਖ ਦੇ ਕਰੀਬ ਗੱਡੀ ਚੱਲੀ ਹੋਈ ਆ। ਤੇ ਇਹਦੇ ਆਪਾਂ ਕਿੰਨੇ ਪੈਸੇ ਮੰਗ ਰਹੇ ਆ ਫਿਰ ਜੇ ਗੱਡੀ ਦੇਣੀ ਹੋਵੇ?
ਇਹਦੇ ਮੰਗਦੇ ਆ ਜੀ ਇਹ ਇਹਦੀ ਵੀ ਉਨੱਤੀ ਪਝੱਤਰ ਦੀ,
ਬਈ ਦੇਖੋ ਰੇਟ ਬਈ ਉਹ ਦੇਈ ਜਿਹੜਾ ਦੇਣ ਵਾਲਾ ਹੋਵੇ ਵਧੀਆ।
ਉਨੱਤੀ ਪਝੱਤਰ ਦੀ ਡਿਮਾਂਡ ਆ ਜੀ, ਬਾਕੀ ਮਾਣ ਤਾਣ ਮੌਕੇ ਤੇ ਹੋਊਗਾ। ਬਾਕੀ ਬਲੈਕ ਰੰਗ ਦਾ ਨਾ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਆ ਤੇ ਇਹ ਬਹੁਤ ਘੱਟ ਮਿਲਦੇ ਆ।
ਹਾਂ
ਇਹਦੀ ਵੀ ਡਿਮਾਂਡ ਓਨੀ ਹੀ ਆ, ਪਰ ਮਾਣ ਤਾਣ ਜ਼ਰੂਰ ਹੋਊਗਾ। ਇਹ ਵੀ ਤਿੰਨ ਪੁਆਇੰਟ ਦੋ ਆਟੋ ਫੋਰ ਬਾਈ ਫੋਰ।
ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ ਬਈ ਆ ਛੋਟੀ ਸੈਗਮੈਂਟ ਦੀਆਂ ਗੱਡੀਆਂ ਆ ਗਈਆਂ। ਇਹ ਆ ਗਈ ਡਿਜ਼ਾਇਰ।
ਹਾਂ, ਡਿਜ਼ਾਇਰ ਹੈਗੀ ਆ ਜੀ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਇਹਦੀ ਡਿਮਾਂਡ ਹੈਗੀ ਆ ਜੀ ਸਵਾ ਸੱਤ ਦੀ।
ਹੂੰ ਓਕੇ।
ਇਹ ਤਕਰੀਬਨ ਪੰਜਾਹ ਹਜ਼ਾਰ ਚੱਲੀ ਆ ਜੀ with record, V D I V D I model.
ਠੀਕ ਆ। Okay.
ਦੋ ਪੰਚਾਂ ਦਾ ਜੋੜਾ ਲੈ ਕੇ ਆਏ ਆ ਜੀ, ਸੇਮ ਹੀ ਮਾਡਲ ਆ, ਇੱਕ ਅਠਾਈ ਹਜ਼ਾਰ ਚੱਲੀ ਆ ਜੀ, ਇੱਕ ਚੱਲੀ ਹੋਈ ਆ ਪੈਂਤੀ ਹਜ਼ਾਰ ਵਿਦ ਰਿਕਾਰਡ ਆ ਜੀ ਤੇ ਦੋਨਾਂ ਦੀ ਸੇਮ ਜੀ ਡਿਮਾਂਡ ਆ ਸਵਾ ਕੁ ਛੇ ਦੀ ਰੇਂਜ ਦੇ ਵਿੱਚ, ਬਾਕੀ ਮਾੜਾ ਮੋਟਾ ਮੌਕੇ ਤੇ ਹੋ ਜਾਊਗਾ ਜੀ।
ਹੂੰ ਠੀਕ ਆ। ਇੱਕ ਮਾਡਲ ਕਿੰਨਾ ਸੀਗਾ?
ਦੋਨੇ ਹੀ ਸੇਮ ਮਾਡਲ ਆ ਜੀ, ਦੋਨੇ ਬਾਈ ਮਾਡਲ ਆ, ਵਿੱਚ ਵੀ ਐਡਵੈਂਚਰ ਮਾਡਲ ਨੇਗੇ ਤੇ ਫਸਟ ਓਨਰ ਫੁੱਲ ਬੀਮੇ ਆ, ਔਨ ਰਿਕਾਰਡ ਆ ਸਾਰੀ।
ਸੇਮ ਮਾਡਲ ਆ। ਠੀਕ ਆ। ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ ਬਈ ਕਰੇਟਾ।
ਹਾਂਜੀ, ਇਹ ਦੋ ਹਜ਼ਾਰ ਉੱਨੀ ਮਾਡਲ ਆ ਜੀ, S first owner, ਫੁੱਲ ਬੀਮਾ।
ਹੂੰ ਠੀਕ ਆ।
ਤੇ ਇਹ ਚੱਲੀ ਆ ਮੇਰੇ ਹਿਸਾਬ ਨਾਲ ਪਚਾਨਵੇਂ ਹਜ਼ਾਰ ਵਿਦ ਰਿਕਾਰਡ। ਇਹਦੀ ਡਿਮਾਂਡ ਹੈਗੀ ਆ ਜੀ ਆਪਣੇ ਦੂਜੇ ਦੀ ਸਵਾ ਕੁ ਨੌ ਦੀ ਰੇਂਜ ਦੇ ਵਿੱਚ ਮਿਲ ਜੂਗੀ ਇਹ।
ਸਵਾ ਨੌ ਲੱਖ ਤੇ ਆ ਹੁਣ ਛੋਟੀਆਂ ਗੱਡੀਆਂ ਨੌ ਸਵਾ ਨੌ ਲੱਖ ਦੀ ਜਿੱਦਾਂ ਹੁਣ ਆ, ਇਹਦੇ ਤੇ ਫਿਰ ਲੋਨ ਦੋ ਹੂੰ
ਬਿਲਕੁਲ ਜੀ ਬਿਲਕੁਲ, ਇਹ ਸਮਝ ਲਓ ਤਿੰਨ ਲੱਖ ਰੁਪਏ ਦੇ ਲੋਨ ਹੋ ਜਾਏ।
ਤਿੰਨ ਲੱਖ ਰੁਪਏ ਦੇ ਕੇ ਲੋਨ ਹੋ ਜਾਊਗਾ। ਤੇ ਹੁਣ ਆਪਣੇ ਤੋਂ ਆ ਗਈ ਆਪਣੀ।
ਹਾਂ, ਇਹ ਆ ਗਿਆ ਜੀ ਆਰਟਿਕਾ। ਇਹ ਇਹ ਹੈਗੀ ਜੀ ਦੋ ਹਜ਼ਾਰ ਸਤਾਰਾਂ model V D I hybrid, ਫਸਟ ਓਨਰ ਆ, ਫੁੱਲ ਬੀਮਾ, ਔਨ ਰਿਕਾਰਡ ਚੱਲੀ ਆ ਜੀ, ਵਿਦ ਵਿਦ ਰਿਕਾਰਡ ਆ ਸਾਰੀ, ਜੈਨੂਅਨ ਕਾਰ, ਸੱਠ ਹਜ਼ਾਰ ਕਿਲੋਮੀਟਰ ਚੱਲੀ ਆ।
ਠੀਕ ਆ। ਹੂੰ ਤੇ ਇਹਦੀ ਕਿੰਨੀ ਡਿਮਾਂਡ ਮੰਗ ਰਹੇ ਆਪਾਂ?
ਇਹਦੀ ਡਿਮਾਂਡ ਹੈਗੀ ਆ ਜੀ ਆਪਣੇ ਸੱਤ ਪਝੱਤਰ ਦੀ ਰੇਂਜ ਦੇ ਵਿੱਚ।
ਹੂੰ ਤੇ ਜਿਹੜੇ ਹੁਣ ਆਪਾਂ ਥਾਰ ਦਿਖਾ ਰਹੇ ਹਾਂ ਗੱਡੀ, ਤੇ ਇਹ ਫੋਰ ਬਾਈ ਫੋਰ ਆ ਗਈ ਆਪਣੇ ਤੋਂ।
ਹਾਂਜੀ, ਇਹ ਇਹ ਆ ਗਈ ਆ ਹਾਂਜੀ, ਮੈਨੂਅਲ ਦੇ ਵਿੱਚ ਫੋਰ ਬਾਈ ਫੋਰ ਆ ਜੀ, ਦੋ ਹਜ਼ਾਰ ਬਾਈ ਮਾਡਲ।
ਠੀਕ ਆ।
ਇਹ ਚੱਲੀ ਹੋਈ ਆ ਜੀ ਆਪਣੇ ਤੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਤੇ ਇਹਦੀ ਡਿਮਾਂਡ ਹੈਗੀ ਆ ਜੀ ਆਪਣੇ ਪੰਦਰਾਂ ਪਚਾਸੀ ਕੁ ਦੀ, ਬਾਕੀ ਥੋੜਾ ਬਹੁਤਾ ਮੌਕੇ ਤੇ ਹੋ ਜਾਏ।
ਪੰਦਰਾਂ ਪਚਾਸੀ। ਆਪਣੇ ਤੋਂ ਇੱਕ ਕਾਲੇ ਰੰਗ ਦੀ ਵੀ ਥਾਰ ਖੜੀ ਹੈ ਨਾ, ਤੇ ਇਹਦੇ ਇਹ ਤਿਆਰ ਹੋਈ ਹੋਈ ਹੈ ਗੱਡੀ, ਲੋਹੇ ਵਗੈਰਾ ਪਏ ਹੋਏ ਆ ਗੱਡੀ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਇਹ ਇਹ ਚੱਲੀ, ਇਹ ਘੱਟ ਹੀ ਚੱਲੀ ਹੋਈ ਜੀ, ਇਹ ਚੱਲੀ ਹੋਈ ਆ ਚੌਦਾਂ ਹਜ਼ਾਰ ਚੱਲੀ ਹੋਈ ਆ।
ਤੇ ਹੂੰ ਠੀਕ ਆ।
ਇਹਦੀ ਹੈਗੀ ਅਠਾਰਾਂ ਪਝੱਤਰ ਦੀ ਡਿਮਾਂਡ ਆ ਜੀ।
ਅਠਾਰਾਂ ਪਚੱਤਰ ਦੀ।
ਹਾਂਜੀ, ਇਹ ਫੋਰ ਬਾਈ ਫੋਰ ਆਟੋ ਆ।
ਇਹਦੇ ਵਿੱਚ ਆ ਆਪਣੇ ਰੂਬੀਕੌਨ ਵਾਲੀ ਗ੍ਰਿਲ ਆ ਗਈ ਹਨਾ, ਅਲੋਏ ਵੀਲ ਵਗੈਰਾ ਆ ਗਏ।
ਰੂਬੀਕੌਨ ਦੀ ਗਰਿੱਲ ਆ ਗਈ ਆ ਜੀ, ਲਾਈਟਾਂ ਚੇਂਜ ਆ ਗਈਆਂ, ਆਹ ਅਲਾਏ ਚੇਂਜ ਆ ਗਏ ਆ ਤੇ ਅੰਦਰ ਸੀਟ ਕਵਰ ਵਗੈਰਾ, ਬਹੁਤ ਵਧੀਆ ਕਾਰ ਆ ਜਾਣੀ।
ਠੀਕ ਆ। ਹੂੰ ਮਤਲਬ ਗੱਡੀ ਤੇ ਖਰਚਾ ਵਗੈਰਾ ਹੋਇਆ ਹੋਇਆ ਹਨਾ।
ਹਾਂ, ਇਹ ਲਾਈਟਰ ਵਗੈਰਾ ਜਾਂ ਸਮਾਨ ਲੱਗਿਆ ਜਿਹੜਾ ਕਹਿ ਦਿੰਦੇ ਆਪਾਂ ਜੀ।
ਠੀਕ ਆ। ਤੇ ਅਠਾਰਾਂ ਪਚੱਤਰ ਇਹਦੀ ਕੀ ਸੀ ਡਿਮਾਂਡ, ਕਿੰਨੀ ਕਹੀ ਸੀ?
ਇਹਦੀ ਹਾਂਜੀ ਅਠਾਰਾਂ ਪਝੱਤਰ।
ਠੀਕ। ਤੋਂ ਆ ਗਈ ਆਪਾਂ ਟਾਟਾ ਦੀ ਗੱਡੀ ਦਿਖਾਈਏ ਜੀ।
ਟਾਟਾ ਦੀ ਇਹ ਨੈਕਸਨ ਆ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਫਸਟ ਓਨਰ ਦੇ ਵਿੱਚ ਜੀ, ਐਕਸ ਐਮ ਮਾਡਲ ਆ।
ਓਕੇ। ਹੂੰ
ਇਹ ਆ ਜੂਗੀ ਤਕਰੀਬਨ ਤਕਰੀਬਨ ਜੀ ਆਪਣੇ ਛੇ ਦਸ ਦੀ ਡਿਮਾਂਡ ਆ, ਨਾ ਸੌਰੀ, ਇਹਦੀ ਹੈਗੀ ਆ ਛੇ ਸਵਾ ਛੇ ਦੀ ਡਿਮਾਂਡ ਆ।
ਹੂੰ ਸਵਾ ਛੇ ਦੀ ਡਿਮਾਂਡ ਹੈਗੀ ਆ।
ਹਾਂਜੀ,
ਤੇ ਹੁਣ ਆਪਣੇ ਤੋਂ ਇੱਕ ਆ ਗਈ ਡਿਜ਼ਾਇਰ ਆ, ਡਿਜ਼ਾਇਰ ਵੀ।
ਡੀਆਰ ਡੀਆਰ ਆ, ਇਹ ਹੈਗਾ ਜੀ ਦੋ ਹਜ਼ਾਰ ਪੰਦਰਾਂ ਮਾਡਲ ਆ।
ਹਾਂ,
ਇਹ ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਆ, ਥਰਡ ਓਨਰ ਆ ਤੇ ਘਰੋਂ ਘਰੀ ਟ੍ਰਾਂਸਫਰ ਹੋਈ ਹੋਈ ਆ।
ਓਕੇ, ਠੀਕ ਆ। ਇਹ ਕਿੰਨੇ ਦੀ ਬਣ ਜੂਗੀ ਗੱਡੀ ਜੇ?
ਰਿਕਾਰਡ ਚੱਲੀ ਰਿਕਾਰਡ ਨਾਲ ਆ, ਪਰ ਚੱਲੀ ਚੱਲੀ ਇਹ ਸੱਤਰ ਪਝੱਤਰ ਹਜ਼ਾਰ ਵਿਦ ਰਿਕਾਰਡ ਆ।
ਅੱਛਾ ਬਣ ਹੂੰ ਤੇ ਬਣੂਗੀ ਕਿੰਨੇ ਦੀ ਗੱਡੀ?
ਇਹ ਤਕਰੀਬਨ ਦੇ ਦਾਂਗੇ ਜੀ ਤੁਹਾਨੂੰ ਆਪਾਂ ਚਾਰ ਨੱਬੇ ਦੀ ਰੇਂਜ ਦੇ ਵਿੱਚ।
ਚਾਰ ਨੱਬੇ ਦੀ ਰੇਂਜ ਦੇ ਵਿੱਚ। ਹੁਣ ਫਿਰ ਆ ਗਈ ਆਪਣੇ ਤੋਂ ਟਾਟਾ ਦੀ ਗੱਡੀ। ਆ ਵੀ ਗੱਡੀ ਟਿਆਗੋ ਕਹਿ ਲਓ, ਇਹ ਟਿਆਗੋ ਆ ਗਈ, ਟਿਆਗੋ ਟੈਗੋਰ।
ਹਾਂਜੀ, ਨਹੀਂ, ਇਹ ਟੈਗੋਰ ਆ ਗਈ ਹੈ, ਇਹ ਸੇਲ ਆਊਟ ਹੋ ਗਈ ਹੋਈ ਹੈ।
ਅੱਛਾ, ਸੇਲ ਆਊਟ ਹੋ ਗਈ ਹੈ। ਤੇ ਆਪਣੇ ਤੋਂ ਆ ਗਈ ਹਾਂ ਬਲੀਨੋ।
ਹਾਂਜੀ, ਇਹ ਅੱਗੇ ਬਲੀਨੋ ਆ ਗਈ ਆ ਜੀ। ਇਹ ਦੋ ਹਜ਼ਾਰ ਹੈਗੀ ਆ ਸੋਲਾਂ ਮਾਡਲ ਜੀ।
ਹੂੰ
ਇਹ ਫਸਟ ਓਨਰ ਆ ਜੀ ਤੇ ਔਨ ਰਿਕਾਰਡ ਆ ਸਾਰੀ ਤੇ ਆਪਣਾ ਜੀਟਾ ਮਾਡਲ ਆ, ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਆ ਵਿਦ ਸਰਵਿਸ ਰਿਕਾਰਡ।
ਠੀਕ ਆ। ਹੂੰ ਠੀਕ ਆ। ਠੀਕ ਆ। ਤੇ ਰੇਟ ਕਿੰਨਾ ਇਹਦਾ?
ਰੇਟ ਇਹਦਾ ਰੱਖੀਏ ਤਾਂ ਆਪਾਂ ਰੇਟ ਆ ਜਾਊਗਾ ਇਹਦਾ ਤਕਰੀਬਨ ਜੀ ਆਪਣਾ ਪੰਜ ਪਝੱਤਰ ਦੀ ਡਿਮਾਂਡ ਆ, ਪਹਿਲੇ ਨੌ ਫੁੱਲ ਬੀਮਾ।
ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ ਸੁਜ਼ੂਕੀ ਦੀ ਸਿਆਜ।
ਸਿਆਜ ਆ ਗਈ ਆ ਜੀ, ਇਹਦੀ ਡਿਮਾਂਡ ਹੈਗੀ ਆ ਜੀ ਆਪਣੇ ਅੱਠ ਪੈਂਹਠ ਦੀ, ਦੋ ਹਜ਼ਾਰ ਉੱਨੀ ਮਾਡਲ ਵੀਡੀਆਈ, ਅਠਾਰਾਂ ਸੌਰੀ, top end model Zeta ਹਾਂ ਅਲਫਾ।
ਹੂੰ ਓਕੇ, ਠੀਕ ਆ। Top end model. ਤੇ ਇਹ ਆਪਣੇ ਤੋਂ ਆ ਗਈ ਆਈ ਟਵੰਟੀ ਗ੍ਰੇ ਕਲਰ ਦੀ।
ਹਾਂਜੀ, ਇਹ ਆਸਤਾ ਮਾਡਲ ਆ ਦੋ ਹਜ਼ਾਰ ਅਠਾਰਾਂ ਜੀ, ਫਸਟ ਓਨਰ ਤੇ ਇੰਸ਼ੋਰੈਂਸ ਖਤਮ ਹੋ ਗਈ ਆ।
ਹਾਂ ਹੂੰ
ਇਹ ਚੱਲੀ, ਇਹ ਵੀ ਨੱਬੇ ਪਚਾਨਵੇਂ ਦੇ ਗੇੜ ਚੱਲੀ ਆ। ਇਹ ਦੇ ਦਾਂਗੇ ਤੁਹਾਨੂੰ ਜੀ ਆਪਾਂ ਛੇ ਲੱਖ ਪਚਾਸੀ ਹਜ਼ਾਰ ਰੁਪਏ ਦੀ ਰੇਂਜ।
ਛੇ ਲੱਖ ਪਚਾਸੀ ਹਜ਼ਾਰ ਦੀ। ਇਹ ਆਪਣੇ ਤੋਂ ਆ ਗਈ ਵਰਨਾ।
ਵਰਨਾ ਹੈਗੀ ਆ ਜੀ ਦੋ ਹਜ਼ਾਰ, ਹਾਂਜੀ, ਤੇਰਾਂ ਨੰਬਰ, ਬਿਲਕੁਲ ਜੀ, ਨੰਬਰ ਸਮੇਤ ਆ।
ਜ਼ੀਰੋ ਜ਼ੀਰੋ ਤੇਰਾਂ ਨੰਬਰ ਲੱਗਣਾ ਗੱਡੀ ਦੇ। ਹੂੰ
ਦੋ ਹਜ਼ਾਰ ਤੇਰਾਂ, ਸੌਰੀ, ਸੋਲਾਂ ਮਾਡਲ ਆ, ਫਸਟ ਓਨਰ ਆ, ਇੰਸ਼ੋਰੈਂਸ ਖਤਮ ਆ।
ਹੂੰ ਠੀਕ ਆ।
ਤੇ ਇਹ ਦੇ ਦਾਂਗੇ ਤੁਹਾਨੂੰ ਜੀ ਆਪਾਂ ਸੱਤ ਲੱਖ ਰੁਪਏ ਦੀ, ਬਾਕੀ ਥੋੜਾ ਬਹੁਤਾ ਬਾਅਦ ਘੱਟ ਹੋ।
ਸੱਤ ਲੱਖ ਰੁਪਏ ਦੀ। ਇਹ ਓਕੇ, ਇਹ ਆ ਗਈ ਆਪਣੇ ਤੋਂ ਫੈਮਿਲੀ ਗੱਡੀ ਹਨਾ ਬਈ, ਜਿਹੜੇ ਘੱਟ ਚੱਲੀ ਗੱਡੀ ਭਾਰੇ।
ਹਾਂ, ਬਿਲਕੁਲ ਜੀ। ਇਹ ਕਾਰ ਦੀ ਹਾਂ ਇਹ ਕਾਰ ਦੀ ਖੂਬੀ ਇਹੀ ਹੈ ਜੀ, ਇਹ ਕਾਰ ਹੈਗੀ ਆ ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਤੇ ਇਹ ਇਹਦੀ ਖੂਬੀ ਇਹੀ ਆ, ਨਾਲ ਦੇ ਪਹਿਲੇ ਟਾਇਰਾਂ ਤੇ ਕਾਰ ਆ, ਸਾਰੀ ਓਰੀਜਨਲ ਆ।
ਹਾਂ, ਓਕੇ, ਹਾਂ,
ਤੇ ਇਹਦਾ ਇੰਟੀਰੀਅਰ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਵਧੀਆ, ਤੇ ਉਨਾਸੀ ਸੌ ਕਿਲੋਮੀਟਰ ਕਾਰ ਚੱਲੀ ਹੋਈ ਆ।
ਠੀਕ ਆ। ਹੂੰ ਬਈ ਉਨਾਸੀ ਸੌ ਕਿਲੋਮੀਟਰ ਗੱਡੀ ਚੱਲੀ ਆ।
ਹਾਂਜੀ, ਇਹ ਗਾਰੰਟੀ ਆ ਜੀ। ਆ ਦੇਖੋ, ਆ ਸਾਰੇ ਸਟਿੱਕਰ ਸਟੁੱਕਰ ਜੇ ਨਾ ਉਵੇਂ ਉਵੇਂ ਹੀ ਲੱਗੇ ਹੋਏ ਨੇ ਉੱਪਰ।
ਹਾਂ,
ਆ ਸਟਿੱਕਰ ਦੀ ਗੱਲ ਕਰੀਏ, ਆ ਚੀਜ਼ ਵਾਲੇ ਤੇ ਆ ਉੱਤੇ ਉਹਦੇ ਤੇ ਆਪਣੇ ਮੀਟਰ ਤੇ ਸਾਰਾ ਕੁਝ ਉਵੇਂ ਆ, ਜਾਣੀ ਇਹ ਰਿਟਰਨ ਚ ਦੇ ਦੂੰਗਾ, ਮੀਟਰ ਨੂੰ ਚਾਬੀ ਲੱਗਾ ਤਾਂ ਵੀ ਵਾਪਸੀ ਆ ਜੀ।
ਠੀਕ ਆ। ਹਾਂ ਹਾਂ ਬਾਈ ਮੈਂ ਕਹਿਣਾ ਫਿਰ ਬਾਈ ਇਹ ਗੱਡੀ ਤਾਂ ਹੋ ਗਈ ਨਾ, ਇੱਕ ਤੋਹਫਾ ਹੀ ਦੇ ਦਿੱਤੀ ਨਾ।
ਬਿਲਕੁਲ ਜੀ, ਬਿਲਕੁਲ। ਕੋਈ ਇਹਦੇ ਚੋਂ ਕੋਈ ਵੀ ਚੀਜ਼ ਆ ਕੇ ਸਾਬਤ ਕਰ ਦੋ ਵੀ ਆਹ ਚੀਜ਼ ਆਏ ਆ, ਕਾਰ ਹੀ ਫ੍ਰੀ ਦੇ ਦਾਂਗੇ।
ਹਾਂ, ਕਾਰ ਹੀ ਫ੍ਰੀ ਦੇ ਦਿਆਂਗੇ ਵੀ। ਦੇਖ ਲਓ, ਇੰਨੀ ਘੱਟ ਚੱਲੀ ਗੱਡੀ ਦੋ ਹਜ਼ਾਰ ਸੋਲਾਂ ਦੇ ਮਾਡਲ ਦੇ ਹਿਸਾਬ ਨਾਲ ਮਿਲਣੀ ਨਹੀਂ।
ਹਾਂ, ਟਾਇਰਾਂ ਟਾਇਰ ਵੀ ਨਾਲ ਦੇ ਆ ਪਹਿਲੇ, ਮੈਨੂਫੈਕਚਰ ਡੇਟ ਵੀ ਇਹੀ ਆ, ਸਾਰਾ ਕੁਝ ਓਕੇ ਆ, ਉਹ ਚੀਜ਼ ਦੀ ਗਾਰੰਟੀ ਆ।
ਹਾਂ, ਹੂੰ ਤੇ ਬਾਈ ਫਿਰ ਰੇਟ ਵੀ ਤੋਹਫੇ ਵਾਲਾ ਹੀ ਦੇ।
ਰੇਟ ਵੀਰੇ ਇਹ ਕਾਰ ਦੇ ਦਾਂਗੇ ਤੁਹਾਨੂੰ ਆਪਾਂ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ।
ਦੋ ਲੱਖ ਪਚਾਨਵੇਂ ਹਜ਼ਾਰ ਦੀ ਗੱਡੀ ਮਿਲਣੀ ਨਹੀਂ ਬਈ, ਇੰਨੀ ਘੱਟ ਚੱਲੀ।
ਹਾਂਜੀ, ਫਸਟ ਓਨਰ ਆ, ਰੈਗੂਲਰ ਹੀ ਬੀਮਾ, ਸਾਰੀ ਜੈਨੂਅਨ ਆ, ਇਹ ਚੀਜ਼ ਦੀ ਗਾਰੰਟੀ ਹੋਊਗੀ, ਸਾਰਾ ਕੁਝ ਓਕੇ ਆ ਜੀ।
ਠੀਕ ਆ, ਕਾਗਜ਼ ਵਗੈਰਾ ਸਾਰੇ ਪੂਰੇ। ਠੀਕ ਆ, ਤੇ ਫਿਰ ਆ ਗਈ ਆਪਣੇ ਤੋਂ ਬਲੀਨੋ।
ਬਲੀਨੋ ਇਹ ਇਹ ਵੀ ਦੋ ਹਜ਼ਾਰ ਸੋਲਾਂ ਮਾਡਲ ਆ ਜੀ। ਇਹ ਹੈਗੀ ਆ delta model, first owner, full ਬੀਮਾ।
ਹੂੰ ਹੂੰ ਹੂੰ
ਇਹ ਤਕਰੀਬਨ ਆ ਜੂ ਜੀ ਆਪਣੇ ਸਾਢੇ ਕੁ ਪੰਜ ਦੀ, ਅਲਾਈ ਟਾਇਰ ਐਕਸਟਰਾ ਲੱਗੇ ਆ। ਇਹ ਇਹ ਨੱਬੇ ਹਜ਼ਾਰ ਚੱਲੀ ਆ ਵਿਦ ਰਿਕਾਰਡ।
ਨੱਬੇ ਹਜ਼ਾਰ ਚੱਲੀ ਰਿਕਾਰਡ। ਤੇ ਇਹ ਆ ਗਈ ਦੋ ਗੱਡੀਆਂ ਆਪਣੇ ਤੋਂ ਆ ਗਈਆਂ ਹੋਰ, ਇੱਕ ਆਈ ਟਵੰਟੀ ਹਨ।
ਹੰਡਈ ਦੀਆਂ ਜੀ। ਇਹ ਆਈ ਟਵੰਟੀ ਦੋ ਹਜ਼ਾਰ ਅਠਾਰਾਂ ਜੀ, new shape, first owner, full ਬੀਮਾ, ਅੱਸੀ ਹਜ਼ਾਰ ਵਿਦ ਰਿਕਾਰਡ ਚੱਲੀ ਆ।
ਹੂੰ ਹਾਂ
ਇਹ ਆ ਜੂਗੀ ਛੇ ਨੱਬੇ ਦੀ ਡਿਮਾਂਡ।
ਹਾਂ
ਤੇ ਅੱਗੇ ਆ ਗਿਆ ਜੀ ਇਹ ਮਾਡਲ ਕਰੇਟਾ ਬਾਈ, ਇਹ ਬਹੱਤਰ ਹਜ਼ਾਰ ਵਿਦ ਰਿਕਾਰਡ ਚੱਲੀ ਆ, ਫਸਟ ਓਨਰ, ਫੁੱਲ ਬੀਮਾ।
ਹੂੰ
ਤੇ ਇਹ ਹੈਗੀ ਆ ਸਾਢੇ ਕੁ ਬਾਰਾਂ ਦੀ ਰੇਂਜ ਦੇ ਵਿੱਚ। ਇਹਦੇ ਚ ਸਮਾਨ ਲੱਗਿਆ, alloy tyre, seat cover, steering control, touch system, back camera, ਜਾਣੀ ਸਮਾਨ ਸਾਰਾ ਫੁੱਲੀ ਲੋਡਡ ਆ।
ਹੂੰ ਠੀਕ ਆ।